ਮਿਲ ਰਾਮ ਪਿਆਰੇ, ਮਿਲ ਰਾਮ ਪਿਆਰੇ। ਤੁਮ ਬਿਨ ਧੀਰਜ ਕੋ ਨ ਕਰੈ, ਸਿਮਰਤ ਸ਼ਾਸਤਰ ਬਹੁ ਕਰਮ ਕਮਾਏ। ਪ੍ਰਭ ਤੁਮਰੇ ਦਰਸ਼ ਬਿਨ ਸੁਖ ਨਾਹੀ, ਵਰਤ ਨੇਮ ਸੰਜਮ ਕਰ ਥਾਕੇ। ਨਾਨਕ ਸਾਧ ਸ਼ਰਨ ਪ੍ਰਭ ਸੰਗ ਵਸੈ, ਨਾਨਕ ਸਾਧ ਸ਼ਰਨ ਪ੍ਰਭ ਸੰਗ ਵਸੈ। ਮਿਲ ਰਾਮ ਪਿਆਰੇ, ਮਿਲ ਰਾਮ ਪਿਆਰੇ। ਤੁਮ ਬਿਨ ਧੀਰਜ ਕੋ ਨ ਕਰੈ, ਮਿਲ ਰਾਮ ਪਿਆਰੇ, ਮਿਲ ਰਾਮ ਪਿਆਰੇ। ਵਾਹਿਗੁਰੂ। ਸ਼ਲੋਕ ਮਹਿਲਾ ਪਹਿਲਾ। ਸਤੀ ਪਾਪ ਕਰ ਸਤ ਕਮਾਏ, ਗੁਰ ਦੀਖਿਆ ਘਰ ਦੇਵਣ ਜਾਏ। ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਦੀ ਇਹ Ramkali ki var। ਆਓ ਅੱਜ ਇਸ ਦੀ ਗਿਆਰ੍ਹਵੀਂ ਪੌੜੀ ਦੇ ਪਹਿਲੇ ਸ਼ਲੋਕ ਦੀ ਵਿਚਾਰ ਕਰੀਏ। ਗਿਆਰ੍ਹਵੀਂ ਪੌੜੀ ਦੇ ਵਿੱਚ ਜੋ ਦੋ ਸ਼ਲੋਕ ਹਨ, ਦੋਨੇ ਹੀ ਸ਼ਲੋਕ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਹਨ। ਤਾਂ ਪਹਿਲੇ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸ਼ਲੋਕ ਮਹਿਲਾ ਪਹਿਲਾ। ਸਤੀ ਪਾਪ ਕਰ ਸਤ ਕਮਾਹੇ।
ਇਸ ਸਾਰੇ ਹੀ ਸ਼ਲੋਕ ਦੇ ਵਿੱਚ ਗੁਰੂ ਸਾਹਿਬ ਉਹ ਦ੍ਰਿਸ਼ਟਾਂਤ ਲੈ ਰਹੇ ਹਨ ਕਿ ਜਿਹੜੇ ਬਾਹਰੋਂ ਤਾਂ ਧਰਮੀ ਦਿਸਦੇ ਹਨ, ਪਰ ਉਹਨਾਂ ਦੇ ਅੰਦਰ ਧਰਮ ਨਹੀਂ ਹੈ। ਬਾਹਰੋਂ ਭੇਖ ਤਾਂ ਧਾਰਮਿਕ ਹੈ, ਪਰ ਅੰਦਰ ਅੰਦਰ ਧਰਮ ਨਹੀਂ ਹੈ। ਉਹ ਸਾਰੇ ਦ੍ਰਿਸ਼ਟਾਂਤ ਸਤਿਗੁਰੂ ਜੀ ਨੇ ਇਸ ਸ਼ਲੋਕ ਦੇ ਵਿੱਚ ਲਏ ਹਨ, ਜੋਗੀਆਂ ਬਾਰੇ, ਬ੍ਰਾਹਮਣ ਬਾਰੇ, ਕਾਜੀ ਬਾਰੇ, ਸਤੀਆਂ ਬਾਰੇ, ਕਿ ਇਹ ਬਾਹਰੋਂ ਤਾਂ ਹੋਰ ਕੁਛ ਕਰਦੇ ਹਨ, ਪਰ ਅੰਦਰ ਇਹਨਾਂ ਦੇ ਕੁਛ ਹੋਰ ਹੈ। ਇਸ ਸਾਰੇ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਬਿਆਨ ਕਰਦੇ ਹਨ। ਤਾਂ ਪਹਿਲਾ ਜੋ ਦ੍ਰਿਸ਼ਟਾਂਤ ਸਤਿਗੁਰੂ ਜੀ ਲੈ ਰਹੇ ਹਨ, ਉਹ ਸਤੀਆਂ ਬਾਰੇ ਹੈ। ਸਤੀ ਜਿਹੜਾ ਕਿ ਆਪਣੇ ਆਪ ਸੁੱਚਾ ਆਚਰਨ ਹੈ ਜਿਨ੍ਹਾਂ ਦਾ। ਸਤੀ ਪਾਪ ਕਰ ਸਤ ਕਮਾਏ। ਸਤੀ ਸੁੱਚੇ ਆਚਰਨ ਵਾਲੇ ਧਰਮੀ ਬੰਦੇ, ਉਹ ਬਾਹਰੋਂ ਤਾਂ ਧਾਰਮਿਕ ਦਿਸਦੇ ਹਨ, ਪਰ ਪਾਪ ਕਰ ਅੰਦਰੋਂ ਵਿਕਾਰਾਂ ਦੇ ਨਾਲ ਜੁੜੇ ਹੋਏ ਹਨ, ਵਿਕਾਰ ਕਰਦੇ ਹਨ। ਸਤ ਕਮਾਹੈ, ਪਰ ਬਾਹਰੋਂ ਲੋਕਾਂ ਨੂੰ ਵਿਖਾਉਂਦੇ ਹਨ ਅਸੀਂ ਚੰਗੇ ਕੰਮ ਕਰ ਰਹੇ ਹਾਂ, ਉੱਚੇ ਆਚਰਨ ਵਾਲੇ ਕੰਮ ਕਰ ਰਹੇ ਹਾਂ। ਗੁਰ ਦੀਖਿਆ ਘਰ ਦੇਵਣ ਜਾਏ। ਹੁਣ ਦੂਸਰਾ ਦ੍ਰਿਸ਼ਟਾਂਤ ਸਤਿਗੁਰੂ ਜੀ ਲੈਂਦੇ ਹਨ ਕਿ ਜੋ ਕਲਯੁਗ ਦੇ ਅੰਧੇ ਗੁਰੂ ਹਨ, ਅਗਿਆਨੀ ਗੁਰੂ ਹਨ, ਕਿਉਂਕਿ ਕੱਲ੍ਹ ਵੀ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਨੇ ਹੀ ਉਪਦੇਸ਼ ਦਿੱਤਾ ਸੀ ਕਿ ਗੁਰੂ ਜਿਨਾ ਕਾ ਅੰਧੁਲਾ, ਸਿੱਖ ਵੀ ਅੰਧੇ ਕਰਮ ਕਰੇ। ਇਹੋ ਜਿਹੇ ਗੁਰੂਆਂ ਬਾਰੇ ਜੋ ਅਗਿਆਨੀ ਹਨ, ਅੰਧੇ ਹਨ, ਉਹਨਾਂ ਬਾਰੇ ਹੀ ਸਤਿਗੁਰੂ ਜੀ ਇੱਥੇ ਕਹਿ ਰਹੇ ਹਨ ਕਿ ਇਹੋ ਜਿਹੇ ਗੁਰੂ ਜੋ ਹਨ, ਗੁਰ ਦੀਖਿਆ ਘਰ ਦੇਵਨ ਜਾਏ। ਇਹੋ ਜਿਹੇ ਗੁਰੂ ਲੋਕਾਂ ਦੇ ਘਰ, ਆਪਣੇ ਚੇਲਿਆਂ ਦੇ ਘਰ ਉਹਨਾਂ ਨੂੰ ਉਪਦੇਸ਼ ਦੇਣ ਲਈ ਉਹਨਾਂ ਦੇ ਘਰਾਂ ਵਿੱਚ ਜਾਂਦੇ ਹਨ। ਇਹ ਨਹੀਂ ਕਿ ਚੇਲੇ ਗੁਰੂ ਦੇ ਕੋਲ ਆਉਣ, ਪਰ ਇਹੋ ਜਿਹੇ ਕਲਯੁਗੀ ਜੋ ਗੁਰੂ ਹਨ ਉਹ ਚੇਲਿਆਂ ਦੇ ਘਰ ਜਾਂਦੇ ਹਨ, ਉਹਨਾਂ ਨੂੰ ਉਪਦੇਸ਼ ਦਿੰਦੇ ਹਨ ਤਾਂ ਜੋ ਉਹਨਾਂ ਕੋਲੋਂ ਕੁਛ ਮਾਇਆ ਮਿਲ ਸਕੇ।
ਤੀਸਰਾ ਦ੍ਰਿਸ਼ਟਾਂਤ ਸਤਿਗੁਰੂ ਜੀ ਲੈਂਦੇ ਹਨ, ਇਸਤਰੀ ਪੁਰਖੈ ਖਟਿ ਭਾਉ, ਭਾਵੇਂ ਆਵੋ ਭਾਵੇਂ ਜਾਓ। ਇਸਤਰੀ ਆਪਣੇ ਆਪ ਨੂੰ ਪਤੀ ਵਰਤਾ ਇਸਤਰੀ ਕਹਿਲਾਉਂਦੀ ਹੈ, ਪਰ ਇਸਤਰੀ ਦਾ ਪੁਰਖ ਦੇ ਨਾਲ ਪਿਆਰ ਹੈ ਜੇ ਪੁਰਖ ਕੁਛ ਖੱਟ ਕੇ ਲਿਆਉਂਦਾ ਹੈ, ਕਮਾਈ ਕਰਕੇ ਘਰ ਲਿਆਉਂਦਾ ਹੈ। ਇਸਤਰੀ ਪੁਰਖੈ ਖਟਿ ਭਾਉ, ਇਸਤਰੀ ਦਾ ਆਪਣੇ ਪੁਰਖ ਦੇ ਨਾਲ, ਆਪਣੇ ਪਤੀ ਦੇ ਨਾਲ ਪਿਆਰ ਹੈ ਜੇਕਰ ਪੁਰਖ ਜੋ ਹੈ ਕੁਛ ਖੱਟ ਕੇ ਲਿਆਉਂਦਾ ਹੈ। ਜੇ ਨਹੀਂ ਖੱਟ ਕੇ ਲਿਆਉਂਦਾ, ਭਾਵੇਂ ਆਵੋ ਭਾਵੇਂ ਜਾਓ, ਫਿਰ ਭਾਵੇਂ ਉਹ ਪੁਰਖ ਜੋ ਹੈ ਉਹ ਇਸਤਰੀ ਲਈ ਭਾਵੇਂ ਘਰ 'ਚ ਆਇਆ ਜਾਂ ਨਾ ਆਇਆ, ਉਸ ਇਸਤਰੀ ਨੂੰ ਉਸ ਪੁਰਖ ਦੀ, ਉਸ ਪਤੀ ਦੀ ਕੋਈ ਪਰਵਾਹ ਨਹੀਂ ਹੈ ਜਿਹੜਾ ਕਿ ਕੁਛ ਖੱਟ ਕੇ ਨਹੀਂ ਲਿਆਉਂਦਾ। ਇਸ ਕਰਕੇ ਸਤਿਗੁਰੂ ਜੀ ਕਹਿ ਰਹੇ ਹਨ ਕਿ ਉਸ ਪਤੀਵਰਤਾ ਇਸਤਰੀ ਤਾਂ ਕਹਿਲਾਉਂਦੀ ਹੈ, ਪਰ ਉਸ ਦਾ ਪਿਆਰ ਫਿਰ ਵੀ ਮਾਇਆ ਦੇ ਨਾਲ ਹੈ। ਜੇ ਉਹ ਮਾਇਆ ਲੈ ਕੇ ਘਰ ਵਾਲਾ ਪਤੀ ਲੈ ਕੇ ਆਉਂਦਾ ਹੈ ਤਾਂ ਹੀ ਉਸ ਦੇ ਨਾਲ ਪਿਆਰ ਹੈ, ਨਹੀਂ ਤਾਂ ਭਾਵੇਂ ਉਹ ਘਰ ਆਵੇ ਜਾਂ ਨਾ ਆਵੇ। ਸ਼ਾਸਤਰ ਵੇਦ ਨਾ ਮਾਨੈ ਕੋਏ, ਆਪੋ ਆਪੈ ਪੂਜਾ ਹੋਏ। ਹੁਣ ਸਤਿਗੁਰੂ ਜੀ ਇੱਥੇ ਉਹਨਾਂ ਦੀ ਗੱਲ ਕਰ ਰਹੇ ਹਨ ਜਿਹੜੇ ਕਿ ਸ਼ਾਸਤਰ ਅਤੇ ਵੇਦਾਂ ਦੇ ਨਾਲ ਜੁੜੇ ਹੋਏ ਹਨ, ਅਰਥਾਤ ਬ੍ਰਾਹਮਣਾਂ ਦੀ, ਪੰਡਤਾਂ ਦੀ ਗੱਲ ਕਰ ਰਹੇ ਹਨ ਕਿ ਸ਼ਾਸਤਰ ਵੇਦ ਨਾ ਮਾਨੈ ਕੋਏ। ਇਹ ਬ੍ਰਾਹਮਣ ਜੋ ਹਨ ਉਹ ਆਸਰਾ ਤਾਂ ਇਹਦਾ ਹੀ ਲੈਂਦੇ ਹਨ ਕਿ ਸ਼ਾਸਤਰ ਤੇ ਵੇਦਾਂ ਦਾ, ਕਿ ਅਸੀਂ ਸ਼ਾਸਤਰ ਅਤੇ ਵੇਦਾਂ ਦਾ ਪਾਠ ਕਰਦੇ ਹਾਂ, ਪਰ ਉਹਨਾਂ ਨੂੰ ਸਿਰਫ ਆਪਣੀ ਪੂਜਾ ਦੇ ਨਾਲ ਹੀ ਖਿਆਲ ਹੈ ਕਿ ਸਾਡੀ ਆਪਣੀ ਪੂਜਾ ਹੋਵੇ, ਆਪੋ ਆਪੈ ਪੂਜਾ ਹੋਏ। ਸ਼ਾਸਤਰ ਵੇਦਾਂ ਦੇ ਨਾਲ ਨਹੀਂ ਜੁੜਦੇ ਉਹ, ਪਰ ਜੁੜਦੇ ਕਿਸ ਤਰ੍ਹਾਂ, ਮਤਲਬ ਮਾਇਆ ਦੇ ਨਾਲ ਹੀ ਜੁੜਦੇ ਹਨ। ਜੇਕਰ ਉਹਨਾਂ ਨੂੰ ਮਾਇਆ ਮਿਲਦੀ ਹੈ ਤਾਂ ਫਿਰ ਉਹ ਖੁਸ਼ ਹਨ, ਨਹੀਂ ਤਾਂ ਨਹੀਂ। ਸ਼ਾਸਤਰ ਵੇਦਾਂ ਦੇ ਪਾਠ ਦੇ ਨਾਲ ਨਹੀਂ ਜੁੜਦੇ, ਮਾਇਆ ਦੇ ਨਾਲ ਹੀ ਜੁੜਦੇ ਹਨ, ਆਪਣੀ ਪੂਜਾ ਦੇ ਨਾਲ ਹੀ ਜੁੜਦੇ ਹਨ। ਕਾਜੀ ਹੋਏ ਕੈ ਬਹਿ ਨਿਆਏ, ਹੁਣ ਕਾਜੀ ਬਾਰੇ ਸਤਿਗੁਰੂ ਜੀ ਦੱਸ ਰਹੇ ਹਨ ਕਿ ਕਾਜੀ ਕੀ ਕਰਦੇ ਹਨ। ਕਾਜੀ ਹੋਏ ਕੈ ਬਹੈ ਨਿਆਏ, ਕਾਜੀ ਬਣ ਕੇ ਨਿਆਂ ਕਰਨ ਦੇ ਲਈ, ਇਨਸਾਫ ਕਰਨ ਲਈ ਬੈਠਦਾ ਹੈ। ਫੇਰੇ ਤਸਬੀਹ ਕਰੇ ਖੁਦਾਏ, ਤਸਬੀਹ ਮਾਲਾ, ਹੱਥ 'ਚ ਮਾਲਾ ਲੈ ਕੇ ਵੀ ਫੇਰਦਾ ਹੈ ਅਤੇ ਮੂੰਹ ਦੇ ਵਿੱਚੋਂ ਖੁਦਾਏ ਖੁਦਾਏ ਦਾ ਨਾਮ, ਖੁਦਾ ਖੁਦਾ ਵੀ ਕਰਦਾ ਹੈ। ਵੱਢੀ ਲੈ ਕੇ ਹੱਕ ਗਵਾਏ, ਕਿਸੇ ਦਾ ਹੱਕ ਮਾਰ ਦਿੰਦਾ ਹੈ ਇਨਸਾਫ ਕਰਨ ਲੱਗਿਆਂ, ਕਿਉਂਕਿ ਇਨਸਾਫ ਸੱਚਾ ਨਹੀਂ ਕਰਦਾ। ਕਿਉਂ ਇਸ ਤਰ੍ਹਾਂ ਕਰਦਾ ਹੈ? ਕਿਉਂਕਿ ਉਸ ਨੂੰ ਰਿਸ਼ਵਤ ਮਿਲ ਜਾਂਦੀ ਹੈ, ਵੱਢੀ ਮਿਲ ਜਾਂਦੀ ਹੈ। ਇਹੋ ਜਿਹਾ ਕਾਜੀ ਹੈ। ਜੇ ਕੋ ਪੁੱਛੈ ਤਾਂ ਪੜ੍ਹ ਸੁਣਾਏ, ਜੇ ਕੋਈ ਕਾਜੀ ਨੂੰ ਪੁੱਛੇ ਕਿ ਇਹ ਤੁਸੀਂ ਕਿਉਂ ਇਸ ਤਰ੍ਹਾਂ ਦਾ ਇਨਸਾਫ ਕੀਤਾ ਹੈ, ਗਲਤ ਇਨਸਾਫ ਕੀਤਾ, ਤਾਂ ਉਹ ਕਾਜੀ ਆਪਣੀ ਸ਼ਰ੍ਹਾ ਦੀ ਕਿਤਾਬ ਦੇ ਵਿੱਚੋਂ ਉਹਨਾਂ ਨੂੰ ਕੁਛ ਨਾ ਕੁਛ ਪੜ੍ਹ ਕੇ ਸੁਣਾ ਦਿੰਦਾ ਹੈ। ਤੁਰਕ ਮੰਤਰ ਕੰਨ ਹਿਰਦੈ ਸਮਾਏ, ਲੋਕ ਮੁਹਾਵੈ ਚਾੜੀ ਖਾਏ। ਚੌਂਕਾ ਦੇ ਕੈ ਸੁੱਚਾ ਹੋਏ, ਐਸਾ ਹਿੰਦੂ ਵੇਖੋ ਕੋਏ। ਹੁਣ ਸਤਿਗੁਰੂ ਜੀ ਦ੍ਰਿਸ਼ਟਾਂਤ ਲੈ ਰਹੇ ਹਨ, ਉਹ ਹਿੰਦੂ ਜੋ ਤੁਰਕ ਹੁਕਮਰਾਨਾਂ ਦੇ ਕੋਲ ਕੰਮ ਕਰਦੇ ਸਨ, ਉਹਨਾਂ ਦੇ ਲਈ ਸਤਿਗੁਰੂ ਜੀ ਕਹਿੰਦੇ ਹਨ ਕਿ ਤੁਰਕ ਮੰਤਰ ਕੰਨ ਹਿਰਦੈ ਸਮਾਏ, ਕਿ ਹਿੰਦੂ ਦੇ ਜਿਹੜੇ ਕਿ ਹਿੰਦੂ ਤੁਰਕਾਂ ਦੇ ਕੋਲ ਕੰਮ ਕਰਦੇ ਸਨ, ਤੁਰਕ ਮੰਤਰ, ਤੁਰਕਾਂ ਦਾ ਜੋ ਹੁਕਮ ਸੀ ਉਸ ਨੂੰ ਆਪਣੇ ਕੰਨ ਦੇ ਵਿੱਚ, ਆਪਣੇ ਹਿਰਦੇ ਹਿਰਦੇ ਦੇ ਵਿੱਚ ਸਮਾਉਂਦੇ ਹਨ, ਅਰਥਾਤ ਉਹਨਾਂ ਦੇ ਹੁਕਮ ਨੂੰ ਚੰਗੀ ਤਰ੍ਹਾਂ ਮੰਨਦੇ ਹਨ। ਲੋਕ ਮੁਹਾਵੈ ਚਾੜੀ ਖਾਏ, ਚਾੜੀ ਚੁਗਲੀ ਕਰਕੇ, ਹਾਕਮਾਂ ਦੇ ਅੱਗੇ ਚੁਗਲੀ ਕਰਕੇ ਲੋਕਾਂ ਨੂੰ ਖਵਾਉਂਦੇ ਹਨ ਕਿ ਲੋਕਾਂ ਦੇ ਬਾਰੇ ਗਲਤ ਕਹਿ ਕੇ ਹਾਕਮਾਂ ਦੇ ਅੱਗੇ, ਤਾਂ ਜੋ ਉਹਨਾਂ ਲੋਕਾਂ ਨੂੰ ਫੜਿਆ ਜਾ ਸਕੇ, ਉਹਨਾਂ ਨੂੰ ਸਜ਼ਾ ਦਿੱਤੀ ਜਾ ਸਕੇ, ਉਹਨਾਂ ਕੋਲੋਂ ਮਾਇਆ ਇਕੱਠੀ ਕੀਤੀ ਜਾ ਸਕੇ। ਇਸ ਤਰ੍ਹਾਂ ਉਹਨਾਂ ਲੋਕਾਂ ਨੂੰ ਠਗਾਉਂਦੇ ਹਨ। ਪਰ ਕਰਦੇ ਕੀ ਹਨ? ਚੌਂਕਾ ਦੇ ਕੇ ਸੁੱਚਾ ਹੋਏ।
ਐਸਾ ਹਿੰਦੂ ਵੇਖੋ ਕੋਏ। ਪਰ ਆਪਣੇ ਚੌਂਕੇ ਨੂੰ ਪਵਿੱਤਰ ਕਰਨ ਲਈ ਉਸ ਦੇ ਵਿੱਚ ਕੋਈ ਗੋਬਰ ਦਾ, ਗਊ ਦੇ ਗੋਬਰ ਦਾ ਪੋਚਾ ਫੇਰ ਕੇ ਉਸ ਨੂੰ ਸੁੱਚਾ ਕਰਦੇ ਹਨ, ਪਵਿੱਤਰ ਕਰਦੇ ਹਨ। ਇਸ ਤਰ੍ਹਾਂ ਹਿੰਦੂ ਹਨ ਜੋ ਕਿ ਤੁਰਕ ਹੁਕਮਰਾਨਾਂ ਦੇ ਦੇ ਕੋਲ ਨੌਕਰੀ ਕਰਦੇ ਹਨ, ਉਹ ਇਸ ਤਰ੍ਹਾਂ ਲੋਕਾਂ ਨੂੰ ਠਗਾ ਕੇ ਉਹਨਾਂ ਕੋਲੋਂ ਮਾਇਆ ਅਤੇ ਹੁਕਮਰਾਨਾਂ ਨੂੰ ਖੁਸ਼ ਕਰਦੇ ਹਨ। ਜੋਗੀ ਗਿਰਹੀ ਜਟਾ ਵਿਭੂਤ। ਹੁਣ ਸਤਿਗੁਰੂ ਜੀ ਜੋਗੀਆਂ ਬਾਰੇ ਕਹਿ ਰਹੇ ਹਨ। ਇਹ ਸਤਿਗੁਰੂ ਜੀ ਨੇ ਅਖੀਰ ਦੇ ਵਿੱਚ ਜੋ ਪੰਕਤੀ ਇਸ ਸ਼ਲੋਕ ਦੇ ਵਿੱਚ ਉਚਾਰੀ ਹੈ, ਨਾਨਕ ਕਲ ਕਾ ਇਹ ਪਰਵਾਨ, ਕਿ ਕਲਯੁਗ ਦਾ ਇਹੀ ਪਰਵਾਨ ਹੈ, ਕਲਯੁਗ ਦਾ ਇਹੀ ਪ੍ਰਭਾਵ ਹੈ। ਇਹ ਕਲਯੁਗ ਦੇ ਪ੍ਰਭਾਵ ਹੀ ਸਤਿਗੁਰੂ ਸਾਰੇ ਦੱਸ ਰਹੇ ਹਨ। ਜੋਗੀ ਗਿਰਹੀ ਜਟਾ ਵਿਭੂਤ, ਜੋ ਜੋਗੀ ਲੋਕ ਹਨ ਉਹ ਜਟਾ ਰੱਖਦੇ ਹਨ ਸਿਰ ਦੇ ਉੱਤੇ, ਜੋ ਕਿ ਪਿੱਪਲ ਦੇ ਜੋ ਦੁੱਧ ਨਿਕਲਦਾ ਹੈ ਉਹਨਾਂ ਨੂੰ ਪਿੱਪਲ ਦੇ ਦੁੱਧ ਨੂੰ ਆਪਣੇ ਵਾਲਾਂ ਦੇ ਨਾਲ ਲਾ ਲਾ ਕੇ ਆਪਣੇ ਵਾਲਾਂ ਨੂੰ ਜੋੜ ਲੈਂਦੇ ਹਨ ਅਤੇ ਜਟਾਵਾਂ ਬਣਾ ਲੈਂਦੇ ਹਨ। ਜੋਗੀ ਗਿਰਹੀ ਜਟਾ ਵਿਭੂਤ, ਅਤੇ ਆਪਣੇ ਸਰੀਰ ਉੱਤੇ ਸੁਆਹ ਵੀ ਮਲਦੇ ਹਨ, ਪਰ ਜੋਗੀ ਵੀ ਬਣੇ ਹੋਏ ਹਨ, ਗਿਰਹੀ ਅਤੇ ਗ੍ਰਹਿਸਤੀ ਵੀ ਰਹਿੰਦੇ ਹਨ। ਨਾ ਜੋਗੀਆਂ ਜੋਗੇ ਤੇ ਨਾ ਗ੍ਰਹਿਸਤੀ ਜੋਗੇ। ਆਗੈ ਪਾਛੈ ਰੋਵੈ ਪੂਤ, ਕਿਉਂਕਿ ਜੋਗੀ ਵੀ ਬਣ ਗਏ ਪਰ ਗ੍ਰਹਿਸਤੀ ਵੀ ਹਨ, ਇਸ ਕਰਕੇ ਉਹਨਾਂ ਦੇ ਪੁੱਤਰ ਜੋ ਹਨ ਉਹਨਾਂ ਦੇ ਜੋਗੀਆਂ ਦੇ ਅੱਗੇ ਪਿੱਛੇ ਰੋਂਦੇ ਹਨ, ਕਿਉਂਕਿ ਜੋਗੀਆਂ ਨੂੰ ਖਾਣ ਲਈ ਕੁਛ ਨਹੀਂ ਮਿਲਦਾ, ਕਿਉਂਕਿ ਜੋਗੀ ਨਿਖੱਟੂ ਹੋ ਜਾਂਦੇ ਹਨ, ਕੁਛ ਕਮਾਈ ਨਹੀਂ ਕਰਦੇ। ਜੋਗ ਨਾ ਪਾਇਆ ਜੁਗਤ ਗਵਾਈ, ਕਿਤ ਕਾਰਨ ਸਿਰ ਛਾਈ ਪਾਈ। ਤੋ ਸਤਿਗੁਰੂ ਜੀ ਕਹਿ ਰਹੇ ਹਨ, ਉਪਦੇਸ਼ ਕਰਦੇ ਹਨ ਕਿ ਉਹਨਾਂ ਨੂੰ ਜੋਗ ਵੀ ਨਹੀਂ ਮਿਲਿਆ, ਜੋਗ ਉਸ ਪਰਮਾਤਮਾ ਦਾ ਮਿਲਾਪ ਵੀ ਨਹੀਂ ਮਿਲਿਆ, ਅਤੇ ਜੁਗਤ ਗਵਾਈ, ਅਤੇ ਗ੍ਰਹਿਸਤੀ 'ਚ ਰਹਿਣ ਦੀ ਜੋ ਜੁਗਤੀ ਹੈ ਉਹ ਵੀ ਉਹਨਾਂ ਨੇ ਗਵਾ ਦਿੱਤੀ। ਕਿਤ ਕਾਰਨ ਸਿਰ ਛਾਈ ਪਾਈ, ਇਸ ਕਰਕੇ ਉਹਨਾਂ ਦੇ ਸਿਰ ਦੇ ਉੱਤੇ ਸੁਆਹ ਹੀ ਪੈਂਦੀ ਹੈ, ਕਿਉਂਕਿ ਨਾ ਤਾਂ ਉਹ ਜੋਗੀ ਰਹੇ ਅਤੇ ਨਾ ਹੀ ਗ੍ਰਹਿਸਤੀ ਰਹੇ। ਨਾਨਕ ਕਲ ਕਾ ਇਹ ਪਰਵਾਨ, ਆਪੇ ਆਖਣ ਆਪੇ ਜਾਣ। ਤੋ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਹੇ ਨਾਨਕ, ਕਲ ਕਾ ਇਹੀ ਪਰਵਾਨ ਹੈ, ਕਲ ਦੇ ਵਿੱਚ ਇਹੀ ਪ੍ਰਭਾਵ ਛਾਇਆ ਹੋਇਆ ਹੈ। ਆਪੇ ਆਖਣ, ਆਪ ਹੀ ਆਖਣ ਵਾਲੇ ਹਨ, ਆਪੇ ਹੀ ਚੌਧਰੀ ਬਣੇ ਹੋਏ ਹਨ, ਆਪੇ ਹੀ ਮੁਖੀ ਬਣੇ ਹੋਏ ਹਨ। ਆਪੇ ਜਾਣ ਅਤੇ ਆਪਣੀਆਂ ਕਰਤੂਤਾਂ ਦੀਆਂ ਆਪ ਹੀ ਵਡਿਆਈਆਂ ਵੀ ਕਰਦੇ ਹਨ। ਤੋ ਸਤਿਗੁਰੂ ਜੀ ਇਸ ਸ਼ਲੋਕ ਦੇ ਵਿੱਚ ਸਾਰਿਆਂ ਦੇ ਜੋਗੀ, ਬ੍ਰਾਹਮਣ, ਹਿੰਦੂ ਜੋ ਤੁਰਕਾਂ ਦੇ ਕੋਲ ਨੌਕਰੀ ਕਰਦੇ ਹਨ, ਸਤੀ ਆਪਣੇ ਆਪ ਨੂੰ ਬਾਹਰਲਾ ਭੇਖ ਦਿਖਾਉਂਦੇ ਹਨ ਪਰ ਅੰਦਰੋਂ ਨਹੀਂ ਹਨ, ਉਹਨਾਂ ਬਾਰੇ ਸਤਿਗੁਰੂ ਜੀ ਇਸ ਸ਼ਲੋਕ ਦੇ ਵਿੱਚ ਸਾਨੂੰ ਸਮਝਾਉਂਦੇ ਹਨ ਕਿ ਧਰਮੀ ਬਣਨਾ ਹੈ ਤਾਂ ਅੰਦਰੋਂ ਬਣੋ, ਬਾਹਰੋਂ ਨਹੀਂ। ਬਾਹਰਲਾ ਦਿਖਾਵਾ ਪ੍ਰਵਾਨ ਨਹੀਂ ਹੈ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹੋਏ ਕਹਿੰਦੇ ਹਨ, ਗੱਲੀਂ ਅਸੀਂ ਚੰਗੀਆਂ, ਗੱਲੀਂ ਅਸੀਂ ਚੰਗੀਆਂ, ਗੱਲਾਂ ਤੋਂ ਤਾਂ ਅਸੀਂ ਚੰਗੀਆਂ ਹਾਂ ਪਰ ਦਿਲੋਂ ਚੰਗੀਆਂ ਨਹੀਂ ਹਨ। ਦਿਲ ਦੇ ਵਿੱਚ ਸਾਡੇ ਉਹ ਧਰਮ ਨਹੀਂ ਹੈ, ਗੁਰੂ ਦਾ ਪਿਆਰ ਨਹੀਂ ਹੈ, ਬਾਣੀ ਦਾ ਪਿਆਰ ਨਹੀਂ ਹੈ। ਇਹੋ ਜਿਹੀਆਂ ਸਤਿਗੁਰੂ ਦੇ ਦਰਬਾਰ ਦੇ ਵਿੱਚ ਪ੍ਰਵਾਨ ਨਹੀਂ ਹਨ। ਉਹੀ ਪ੍ਰਵਾਨ ਹਨ ਜਿਨ੍ਹਾਂ ਦਾ ਅੰਦਰ ਅਤੇ ਬਾਹਰ ਇੱਕੋ ਜਿਹਾ ਹੈ। ਜੋ ਅੰਦਰੋਂ ਬਾਹਰੋਂ ਉਸ ਵਾਹਿਗੁਰੂ ਦੇ ਨਾਲ ਜੁੜੇ ਹੋਏ ਹਨ, ਉਹੀ ਸਤਿਗੁਰੂ ਦੇ ਦਰ ਤੇ ਪ੍ਰਵਾਨ ਹਨ। ਸਤਿਗੁਰ ਕਿਰਪਾ ਕਰਨ, ਅਸੀਂ ਸਤਿਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਅੰਦਰੋਂ ਬਾਹਰੋਂ ਇੱਕ ਹੋ ਕੇ ਉਸ ਵਾਹਿਗੁਰੂ ਦਾ ਸਿਮਰਨ ਕਰ ਸਕੀਏ, ਸਤਿਗੁਰੂ ਦੀ ਬਾਣੀ ਦੇ ਨਾਲ ਜੁੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।